ਸਤਿ ਸ਼੍ਰੀ ਅਕਾਲ। Hamdard ਟੀਵੀ ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। Trump ਨੇ America ਵਾਲਿਆਂ ਲਈ ਖੋਲਿਆ ਖ਼ਜ਼ਾਨਾ, ਬੱਚਿਆਂ ਨੂੰ ਵੰਡੇ ਜਾ ਰਹੇ 1-1 ਹਜ਼ਾਰ ਡਾਲਰ, ਬਜ਼ੁਰਗਾਂ ਨੂੰ ਸਸਤੀਆਂ ਦਵਾਈਆਂ ਦਾ ਤੋਹਫ਼ਾ। ਪੰਜਾਬੀਆਂ ਦਾ ਅਮਰੀਕਾ Canada ਤੋਂ ਮੋਹ ਹੋਇਆ ਭੰਗ, ਪਾਸਪੋਰਟ ਬਣਾਉਣ ਵਾਲਿਆਂ ਦੀ ਗਿਣਤੀ 5 ਲੱਖ ਘਟੀ। ਬਾਰਡਰ ਏਜੰਟਾਂ ਵੱਲੋਂ ਕਾਬੂ ਭਾਰਤੀ ਨੌਜਵਾਨ ਵਿਰੁੱਧ ਦੋਸ਼ ਤੈਅ। ਆਸਟ੍ਰੇਲੀਆ ਦੀ ਨਦੀ ਵਿੱਚ ਨਹਾ ਰਹੇ ਦੋ ਭਾਰਤੀ ਨੌਜਵਾਨ ਡੁੱਬੇ। Canada ਦੀਆਂ ਬੇਸਮੈਂਟਾਂ ਵਿੱਚ ਰਹਿੰਦੇ Punjabiਆਂ ਤੋਂ ਔਖੇ ਹੋ ਗਏ ਗੋਰੇ, Brampton ਦੀ ਵਸੋਂ 8 ਲੱਖ ਤੋਂ ਕਿਤੇ ਜ਼ਿਆਦਾ ਹੋਣ ਦਾ ਖਦਸ਼ਾ। ਸਿਟੀ ਕੌਂਸਲ ਦੀ ਮੀਟਿੰਗ ਦੌਰਾਨ ਉੱਠਿਆ ਆਬਾਦੀ ਦਾ ਮਸਲਾ। Canada ਪੁਲਿਸ ਵੱਲੋਂ ਤਿੰਨ ਭਾਰਤੀ ਸ਼ਰਾਬ ਚੋਰ ਕਾਬੂ ਕਰਨ ਦਾ ਦਾਅਵਾ, ਅੰਕਿਤ, ਇਕਲਵਦੀਪ ਅਤੇ ਸਿਮਰਨਜੀਤ ਵਜੋਂ ਕੀਤੀ ਗਈ ਸ਼ਨਾਖਤ। ਤੇ ਹੁਣ ਖਬਰਾਂ ਵਿਸਤਾਰ ਨਾਲ। ਰਾਸ਼ਟਰਪਤੀ ਡੋਨਲਡ Trump ਵੱਲੋਂ America ਦੇ ਲੋਕਾਂ ਵਾਸਤੇ ਖਜ਼ਾਨੇ ਦਾ ਮੂੰਹ ਖੋਲ੍ਹਦਿਆਂ ਬੱਚਿਆਂ ਨੂੰ 1-1 ਹਜ਼ਾਰ ਡਾਲਰ ਵੰਡੇ ਜਾ ਰਹੇ ਨੇ, ਜਦਕਿ ਵਡੇਰੀ ਉਮਰ ਵਾਲਿਆਂ ਨੂੰ 8 ਗੁਣਾ ਤੱਕ ਸਸਤੀਆਂ ਦਵਾਈਆਂ ਦਾ ਤੋਹਫ਼ਾ ਦਿੱਤਾ ਗਿਆ ਹੈ। ਬੱਚਿਆਂ ਨੂੰ $1000 ਦੇਣ ਦੀ ਯੋਜਨਾ ਵਿੱਚ 6 ਲੱਖ ਪਰਿਵਾਰ ਸ਼ਾਮਲ ਹੋ ਚੁੱਕੇ ਨੇ ਅਤੇ Trump ਸਰਕਾਰ ਦਾ ਮੰਨਣਾ ਹੈ ਕਿ 2.5 ਕਰੋੜ ਬੱਚਿਆਂ ਦੇ ਮਾਪੇ ਯੋਜਨਾ ਦਾ ਲਾਭ ਹਾਸਲ ਕਰ ਸਕਦੇ ਨੇ। ਖਜ਼ਾਨਾ ਮੰਤਰੀ ਸਕਾਟ ਬੇਸੈਂਟ ਨੇ ਦੱਸਿਆ ਕਿ ਸੋਸ਼ਲ ਸਿਕਿਉਰਿਟੀ ਨੰਬਰ ਦੇ ਆਧਾਰ ਤੇ 1 ਜਨਵਰੀ 2025 ਤੋਂ 31 ਜਨਵਰੀ 2028 ਦਰਮਿਆਨ ਜੰਮੇ ਬੱਚਿਆਂ ਦੇ ਖਾਤੇ ਵਿੱਚ $1000 ਜਮ੍ਹਾਂ ਕਰਵਾਏ ਜਾਣਗੇ ਅਤੇ ਪਰਿਵਾਰਕ ਮੈਂਬਰ ਆਪਣੇ ਵੱਲੋਂ ਵੀ ਇਸ ਵਿੱਚ ਯੋਗਦਾਨ ਪਾ ਸਕਦੇ ਨੇ। 18 ਸਾਲ ਦੀ ਉਮਰ ਤੱਕ ਪੁੱਜਦਿਆਂ ਹੀ ਬੱਚਾ ਰਕਮ ਦਾ ਹੱਕਦਾਰ ਬਣ ਜਾਵੇਗਾ। ਸਕਾਟ ਬੇਸੈਂਟ ਨੇ ਲੋਕਾਂ ਨੂੰ ਸੱਦਾ ਦਿੱਤਾ ਕਿ 18 ਸਾਲ ਤੋਂ ਘੱਟ ਉਮਰ ਵਾਲੇ ਹਰ ਬੱਚੇ ਦੇ ਮਾਪਿਆਂ ਨੂੰ ਇਹ ਖਾਤਾ ਖੁਲਵਾਉਣਾ ਚਾਹੀਦਾ ਹੈ। ਦੂਜੇ ਪਾਸੇ Trump RX ਦੇ ਨਾਂ ਹੇਠ ਇੱਕ ਨਵੀਂ ਵੈਬਸਾਈਟ ਆਰੰਭੀ ਜਾ ਰਹੀ ਹੈ, ਜਿਸ ਰਾਹੀਂ 8 ਗੁਣਾ ਤੱਕ ਸਸਤੀਆਂ ਦਵਾਈਆਂ ਖਰੀਦੀਆਂ ਜਾ ਸਕਣਗੀਆਂ। NPR ਦੀ ਰਿਪੋਰਟ ਮੁਤਾਬਕ Trump ਸਰਕਾਰ ਵੱਲੋਂ ਸਤੰਬਰ ਤੋਂ ਹੁਣ ਤੱਕ 16 ਵੱਡੀਆਂ ਫਾਰਮਾਸਿਊਟੀਕਲ ਕੰਪਨੀਆਂ ਨਾਲ ਸਮਝੌਤੇ ਕੀਤੇ ਗਏ ਨੇ ਅਤੇ ਇਸ ਦੇ ਇਵਜ਼ ਵਿੱਚ ਕੰਪਨੀਆਂ ਨੂੰ 3 ਸਾਲ ਤੱਕ ਟੈਰਿਫਸ ਤੋਂ ਰਾਹਤ ਦਿੱਤੀ ਗਈ ਹੈ। Trump ਦਾ ਕਹਿਣਾ ਹੈ ਕਿ ਵੱਖ-ਵੱਖ ਮੁਲਕ America ਤੋਂ ਬੇਹੱਦ ਘੱਟ ਭਾਅ ਤੇ ਦਵਾਈਆਂ ਖਰੀਦਦੇ ਨੇ, ਪਰ America ਵਾਲਿਆਂ ਨੂੰ 3 ਗੁਣਾ ਵੱਧ ਕੀਮਤ ਤੇ ਦਵਾਈਆਂ ਮਿਲਦੀਆਂ ਨੇ। America ਦੀਆਂ ਕੰਪਨੀਆਂ ਦਵਾਈਆਂ ਦੀ ਖੋਜ, ਟੈਸਟਿੰਗ ਅਤੇ ਉਤਪਾਦਨ ਕਰਨ ਉੱਤੇ ਅਰਬਾਂ ਡਾਲਰ ਖਰਚ ਕਰਦੀਆਂ ਨੇ, ਪਰ ਸਥਾਨਕ ਲੋਕਾਂ ਨੂੰ ਇਹ ਸਸਤੀਆਂ ਨਹੀਂ ਮਿਲਦੀਆਂ। ਇਸ ਦੇ ਉਲਟ Canada, ਯੂਰਪ ਅਤੇ ਜਾਪਾਨ ਵਰਗੇ ਮੁਲਕਾਂ ਵਿੱਚ ਇਹੋ ਦਵਾਈ ਸਸਤੇ ਭਾਅ ਮਿਲ ਜਾਂਦੀ ਹੈ। Trump ਦਾ ਮੰਨਣਾ ਹੈ ਕਿ America ਵਾਲਿਆਂ ਦੇ ਪੈਸੇ ਨਾਲ ਹੀ ਨਵੀਆਂ ਦਵਾਈਆਂ ਬਣਦੀਆਂ ਨੇ, ਜਦਕਿ ਵਿਦੇਸ਼ੀ ਲੋਕ ਘੱਟ ਪੈਸੇ ਦੇ ਕੇ ਫਾਇਦਾ ਹਾਸਲ ਕਰਦੇ ਨੇ।
ਹੁਣ ਅਮਰੀਕਾ ਨੂੰ ਮੋਸਟ ਫੇਵਰਡ ਨੇਸ਼ਨ ਮੰਨਿਆ ਗਿਆ ਹੈ ਅਤੇ ਕਿਸੇ ਦਵਾਈ ਦੀ ਸਭ ਤੋਂ ਹੇਠਲੀ ਕੀਮਤ ਹੀ ਸਥਾਨਕ ਲੋਕਾਂ ਤੋਂ ਵਸੂਲ ਕੀਤੀ ਜਾ ਸਕੇਗੀ। ਦੂਜੇ ਪਾਸੇ ਵਿਦੇਸ਼ਾਂ ਨੂੰ ਵੱਧ ਕੀਮਤ ਅਦਾ ਕਰਨੀ ਪੈ ਸਕਦੀ ਹੈ। ਮਿਸਾਲ ਵਜੋਂ ਯੂਕੇ ਨਾਲ ਹੋਏ ਸਮਝੌਤੇ ਤਹਿਤ ਨਵੀਆਂ ਦਵਾਈਆਂ ਦੀ ਕੀਮਤ ਵਿੱਚ 25% ਵਾਧਾ ਕੀਤਾ ਗਿਆ ਹੈ। ਟਰੰਪ ਆਰਐਕਸ ਦਾ ਸਭ ਤੋਂ ਅਹਿਮ ਪਹਿਲੂ ਇਹ ਹੈ ਕਿ ਸਰਕਾਰ ਦਵਾਈਆਂ ਦੀਆਂ ਕੀਮਤਾਂ ਤੈਅ ਕਰਨ ਵੇਲੇ ਸਿੱਧਾ ਦਖਲ ਦੇਣਾ ਚਾਹੁੰਦੀ ਹੈ, ਪਰ ਕੰਪਨੀਆਂ ਨੂੰ ਮੁਨਾਫਾ ਘਟਣ ਦਾ ਡਰ ਸਤਾ ਰਿਹਾ ਹੈ। ਹੁਣ ਜਿਹੜੀ ਦਵਾਈ Canada ਵਿੱਚ $10 ਦੇ ਭਾਅ ਤੇ ਵਿਕ ਰਹੀ ਹੈ, ਉਹ ਅਮਰੀਕਾ ਵਿੱਚ ਵੀ ਉਸੇ ਕੀਮਤ ਤੇ ਵੇਚਣੀ ਹੋਵੇਗੀ। ਕੰਪਨੀਆਂ ਨੂੰ ਇਹ ਡਰ ਵੀ ਵੱਢ-ਵੱਢ ਖਾ ਰਿਹਾ ਹੈ ਕਿ ਮੁਨਾਫਾ ਘਟਿਆ ਤਾਂ ਨਿਵੇਸ਼ਕ ਪਿੱਛੇ ਹਟ ਸਕਦੇ ਨੇ ਅਤੇ ਬਿਜ਼ਨਸ ਮਾਡਲ ਵਿਗੜ ਸਕਦਾ ਹੈ। ਮੁੱਢਲੇ ਤੌਰ ਤੇ ਵੈਬਸਾਈਟ ਦੀ ਲਾਂਚਿੰਗ 30 ਜਨਵਰੀ 2026 ਨੂੰ ਰੱਖੀ ਗਈ, ਪਰ ਕੁਝ ਕਾਰਨਾਂ ਕਰਕੇ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਨਵੀਂ ਤਰੀਕ ਦਾ ਐਲਾਨ ਹੋ ਸਕਦਾ ਹੈ। Bureau report, Hamdard TV. ਆਓ ਹੁਣ ਚੱਲਦੇ ਹਾਂ ਅਮਰੀਕਾ ਅਤੇ Canada ਤੋਂ ਵੱਡੀ ਗਿਣਤੀ ਵਿੱਚ ਪ੍ਰਵਾਸੀਆਂ ਨੂੰ ਡਿਪੋਰਟ ਕੀਤੇ ਜਾਣ ਦਰਮਿਆਨ ਪੰਜਾਬੀਆਂ ਵੱਲੋਂ ਪਾਸਪੋਰਟ ਬਣਵਾਉਣ ਤੋਂ ਕੀਤੀ ਤੌਬਾ ਨਾਲ ਸੰਬੰਧਿਤ ਅਹਿਮ ਖਬਰ ਵੱਲ। Canada ਅਤੇ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਮੌਜੂਦ ਪੰਜਾਬੀਆਂ ਨੂੰ ਡਿਪੋਰਟ ਕੀਤੇ ਜਾਣ ਦੇ ਅੰਕੜੇ ਜਿਉਂ-ਜਿਉਂ ਵੱਧ ਰਹੇ ਨੇ, ਪੰਜਾਬ ਵਿੱਚ ਪਾਸਪੋਰਟ ਬਣਾਉਣ ਦੇ ਇੱਛੁਕ ਨੌਜਵਾਨਾਂ ਦੀ ਗਿਣਤੀ ਲੱਖਾਂ ਵਿੱਚ ਘਟਦੀ ਜਾ ਰਹੀ ਹੈ। ਜੀ ਹਾਂ, ਪਾਸਪੋਰਟ ਬਣਾ ਕੇ ਵਿਦੇਸ਼ ਜਾਣ ਦਾ ਕਰੇਜ਼ ਪੰਜਾਬੀਆਂ ਵਿੱਚ ਇੰਨਾ ਵਧਿਆ ਕਿ ਸਾਲ 2023 ਦੌਰਾਨ ਸਾਰੇ ਰਿਕਾਰਡ ਤੋੜਦਿਆਂ 12 ਲੱਖ ਲੋਕਾਂ ਨੇ ਪਾਸਪੋਰਟ ਬਣਵਾਏ। ਪਰ ਸਾਲ 2024 ਵੱਖ-ਵੱਖ ਮੁਲਕਾਂ ਵਿੱਚ ਵੱਡੀਆਂ ਇਮੀਗ੍ਰੇਸ਼ਨ ਤਬਦੀਲੀਆਂ ਲੈ ਕੇ ਆਇਆ। ਅਮਰੀਕਾ ਵਿੱਚ ਡੋਨਲਡ ਟਰੰਪ ਚੋਣ ਜਿੱਤ ਗਏ ਅਤੇ ਹਰ ਸਾਲ 10 ਲੱਖ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦਾ ਐਲਾਨ ਕਰ ਦਿੱਤਾ, ਜਦਕਿ Canada ਨੇ ਵੀ ਸਟੱਡੀ ਵੀਜ਼ਾ ਅਤੇ ਵਿਜ਼ਟਰ ਵੀਜ਼ਿਆਂ ਦੀ ਗਿਣਤੀ ਵਿੱਚ ਵੱਡੀ ਕਟੌਤੀ ਕਰ ਦਿੱਤੀ, ਜਿਸ ਦਾ ਸਿੱਟਾ ਇਹ ਨਿਕਲਿਆ ਕਿ 2025 ਦੌਰਾਨ ਪੰਜਾਬ ਵਿੱਚ ਪਾਸਪੋਰਟ ਅਰਜ਼ੀਆਂ ਦਾਖਲ ਕਰਨ ਵਾਲਿਆਂ ਦੀ ਗਿਣਤੀ 5 ਲੱਖ ਤੱਕ ਘਟ ਗਈ। ਆਸਟ੍ਰੇਲੀਆ ਸਰਕਾਰ ਵੱਲੋਂ ਵੀ ਸਟੱਡੀ ਵੀਜ਼ਾ ਨਿਯਮ ਸਖਤ ਕੀਤੇ ਜਾ ਚੁੱਕੇ ਨੇ ਅਤੇ ਯੂਕੇ ਦੇ ਸਟੱਡੀ ਵੀਜ਼ਾ ਤੇ ਸਪਾਊਸ ਨੂੰ ਨਾਲ ਲਿਜਾਣ ਦਾ ਨਿਯਮ ਖਤਮ ਕਰ ਦਿੱਤਾ ਗਿਆ ਹੈ। Canada ਰਹਿੰਦੇ ਕਮਲਜੀਤ ਸਿੰਘ ਸਿੱਧੂ ਨੇ ਦੱਸਿਆ ਕਿ ਬਿਨਾਂ ਸ਼ੱਕ Canada ਦੇ ਵੱਖ-ਵੱਖ ਸ਼ਹਿਰਾਂ ਵਿੱਚ ਪੁੱਜ ਰਹੇ ਭਾਰਤੀ ਲੋਕਾਂ ਦੀ ਗਿਣਤੀ ਵਿੱਚ 30 ਤੋਂ 40% ਤੱਕ ਕਮੀ ਆਈ ਹੈ। ਕਮਲਜੀਤ ਸਿੰਘ ਮੁਤਾਬਕ Canada ਵਿੱਚ ਪਹਿਲਾਂ ਹੀ ਲੱਖਾਂ ਟੈਂਪਰੇਰੀ ਰੈਜ਼ੀਡੈਂਟਸ ਅਜਿਹੇ ਨੇ ਜਿਨ੍ਹਾਂ ਦੇ ਵੀਜ਼ਾ ਜਾਂ ਵਰਕ ਪਰਮਿਟ ਦੀ ਮਿਆਦ ਖਤਮ ਹੋ ਚੁੱਕੀ ਹੈ ਅਤੇ ਹੁਣ ਉਹਨਾਂ ਕੋਲ ਵਾਪਸੀ ਕਰਨ ਤੋਂ ਸਿਵਾਏ ਹੋਰ ਕੋਈ ਰਾਹ ਬਾਕੀ ਨਹੀਂ ਬਚਦਾ। ਦੂਜੇ ਪਾਸੇ Canada ਵਿੱਚ ਮੌਜੂਦ ਪ੍ਰਵਾਸੀਆਂ ਨੂੰ ਸਬਜ਼ ਬਾਗ ਦਿਖਾ ਕੇ ਅਮਰੀਕਾ ਦਾ ਬਾਰਡਰ ਪਾਰ ਕਰਵਾਉਣ ਵਾਲੇ ਵੀ ਲਗਾਤਾਰ ਬਾਰਡਰ ਏਜੰਟਾਂ ਦੇ ਅੜਿੱਕੇ ਆ ਰਹੇ ਨੇ। ਅਤੇ ਨਿਊਯਾਰਕ ਦੀ ਕਲਿੰਟਨ ਕਾਉਂਟੀ ਵਿੱਚ ਕਾਬੂ ਕੀਤੇ 22 ਸਾਲਾ ਸ਼ਿਵਮ ਵਿਰੁੱਧ ਫੈਡਰਲ ਗ੍ਰੈਂਡ ਜਿਊਰੀ ਨੇ ਮਨੁੱਖੀ ਤਸਕਰੀ ਦੇ ਦੋਸ਼ ਆਇਦ ਕਰ ਦਿੱਤੇ। ਅਮਰੀਕਾ ਦੇ ਨਿਆਂ ਵਿਭਾਗ ਮੁਤਾਬਕ ਸ਼ਿਵਮ ਨੇ ਦਰਜਨਾਂ ਭਾਰਤੀ ਨਾਗਰਿਕਾਂ ਨੂੰ ਇੰਟਰਨੈਸ਼ਨਲ ਬਾਰਡਰ ਪਾਰ ਕਰਨ ਵਿੱਚ ਮਦਦ ਕੀਤੀ ਅਤੇ ਇਸ ਦੇ ਇਵਜ਼ ਵਿੱਚ ਮੋਟੀਆਂ ਰਕਮਾਂ ਵੀ ਹਾਸਲ ਕੀਤੀਆਂ।
ਅਦਾਲਤੀ ਦਸਤਾਵੇਜ਼ਾਂ ਮੁਤਾਬਕ ਸ਼ਿਵਮ ਨੇ ਜਨਵਰੀ 2025 ਤੋਂ ਜੂਨ 2025 ਦਰਮਿਆਨ ਕਈ ਮੌਕਿਆਂ ਤੇ ਪ੍ਰਵਾਸੀਆਂ ਨੂੰ Canada ਤੋਂ ਅਮਰੀਕਾ ਦਾਖਲ ਕਰਵਾਇਆ। ਅਦਾਲਤ ਵਿੱਚ 26 ਜਨਵਰੀ ਦੀ ਇੱਕ ਘਟਨਾ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਦੌਰਾਨ ਦੋ ਗੱਡੀਆਂ ਇੰਟਰਨੈਸ਼ਨਲ ਬਾਰਡਰ ਨੇੜੇ ਅਮਰੀਕਾ ਦੇ ਇਲਾਕੇ ਵਿੱਚ ਨਜ਼ਰ ਆਈਆਂ। ਬਾਰਡਰ ਪੈਟਰੋਲ ਏਜੰਟਾਂ ਵੱਲੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ, ਪਰ ਦੋਵੇਂ ਡਰਾਈਵਰ ਗੱਡੀਆਂ ਭਜਾ ਕੇ ਲੈ ਗਏ। ਬਾਰਡਰ ਏਜੰਟਾਂ ਨੇ ਗੱਡੀਆਂ ਦਾ ਪਿੱਛਾ ਸ਼ੁਰੂ ਕਰ ਦਿੱਤਾ ਅਤੇ ਇੱਕ ਗੱਡੀ ਜਲਦ ਹੀ ਬੇਕਾਬੂ ਹੋ ਕੇ ਖਤਾਨਾਂ ਵਿੱਚ ਜਾ ਫਸੀ, ਜਦਕਿ ਦੂਜੀ ਨੂੰ ਨਿਊਯਾਰਕ ਦੇ ਮੂਅਰਜ਼ ਇਲਾਕੇ ਵਿੱਚ ਘੇਰ ਲਿਆ ਗਿਆ। ਦੋਹਾਂ ਗੱਡੀਆਂ ਵਿੱਚ 12 ਗੈਰ ਕਾਨੂੰਨੀ ਪ੍ਰਵਾਸੀ ਸਵਾਰ ਸਨ ਅਤੇ ਡਰਾਈਵਰਾਂ ਦਰਮਿਆਨ WhatsApp ਰਾਹੀਂ ਹੋਏ ਤਾਲਮੇਲ ਵਿੱਚ ਸ਼ਿਵਮ ਦਾ ਜ਼ਿਕਰ ਮਿਲਿਆ। ਇਹ ਵੀ ਪਤਾ ਲੱਗਾ ਕਿ ਸ਼ਿਵਮ ਕਈ ਮੌਕਿਆਂ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਰਡਰ ਪਾਰ ਕਰਵਾਉਣ ਦੀ ਪ੍ਰਕਿਰਿਆ ਨਾਲ ਜੁੜਿਆ। ਸ਼ਿਵਮ ਵਿਰੁੱਧ ਵਿਦੇਸ਼ੀ ਨਾਗਰਿਕਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਕਰਵਾਉਣ ਦੇ 4 ਦੋਸ਼ ਆਇਦ ਕੀਤੇ ਗਏ ਨੇ। ਡਿਪਾਰਟਮੈਂਟ ਆਫ ਜਸਟਿਸ ਮੁਤਾਬਕ ਸ਼ਿਵਮ ਨੂੰ ਦੋਸ਼ੀ ਠਹਿਰਾਏ ਜਾਣ ਤੇ 15 ਸਾਲ ਤੱਕ ਕੈਦ ਦੀ ਸਜ਼ਾ ਹੋ ਸਕਦੀ ਹੈ। ਇੱਥੇ ਦੱਸਣਾ ਬਣਦਾ ਹੈ ਕਿ Canada ਦੇ ਰਸਤੇ ਅਮਰੀਕਾ ਦਾਖਲ ਹੋਣ ਦੀ ਪ੍ਰਕਿਰਿਆ ਨੂੰ ਕਿਸੇ ਵੇਲੇ ਬੇਹੱਦ ਸੁਰੱਖਿਅਤ ਮੰਨਿਆ ਜਾਂਦਾ ਸੀ ਅਤੇ ਜੋ ਬਾਈਡਨ ਦੇ ਕਾਰਜਕਾਲ ਦੌਰਾਨ ਗੈਰ ਕਾਨੂੰਨੀ ਤਰੀਕੇ ਨਾਲ ਬਾਰਡਰ ਪਾਰ ਕਰਨ ਵਾਲਿਆਂ ਦੀ ਸਾਲਾਨਾ ਗਿਣਤੀ 1,90,000 ਤੋਂ ਟੱਪ ਗਈ। ਪਰ ਟਰੰਪ ਦੇ ਸੱਤਾ ਸੰਭਾਲਣ ਮਗਰੋਂ ਆਈਸ ਦੇ ਛਾਪਿਆਂ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭਾਜੜਾਂ ਪਾ ਦਿੱਤੀਆਂ ਅਤੇ ਕੌਮਾਂਤਰੀ ਬਾਰਡਰ ਰਾਹੀਂ ਨਾਜਾਇਜ਼ ਪ੍ਰਵਾਸ ਵੀ ਹੇਠਲੇ ਪੱਧਰ ਤੇ ਆ ਗਿਆ। ਇੰਨਾ ਸਭ ਹੋਣ ਦੇ ਬਾਵਜੂਦ ਪੰਜਾਬ ਹਰਿਆਣਾ ਵਿੱਚ ਸਰਗਰਮ ਟਰੈਵਲ ਏਜੰਟਸ ਨੌਜਵਾਨਾਂ ਨੂੰ ਵਰਗਲਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡ ਰਹੇ ਅਤੇ ਹੁਣ ਵੀ ਅਮਰੀਕਾ ਵਿੱਚ ਬਿਹਤਰ ਭਵਿੱਖ ਦੇ ਸੁਪਨੇ ਦਿਖਾਏ ਜਾ ਰਹੇ ਨੇ। ਦੱਸ ਦਈਏ ਕਿ 2025 ਦੌਰਾਨ ਪੰਜਾਬ ਵਿੱਚ 7,08,000 ਲੋਕਾਂ ਨੇ ਪਾਸਪੋਰਟ ਬਣਵਾਏ, ਜਦਕਿ ਹਰਿਆਣਾ ਦਾ ਅੰਕੜਾ 4,48,000 ਦਰਜ ਕੀਤਾ ਗਿਆ। ਕੌਮੀ ਪੱਧਰ ਤੇ ਦੇਖਿਆ ਜਾਵੇ ਤਾਂ ਇਸ ਵੇਲੇ ਕੇਰਲ ਦੇ 1 ਕਰੋੜ 46 ਲੱਖ ਲੋਕਾਂ ਕੋਲ ਪਾਸਪੋਰਟ ਮੌਜੂਦ ਨੇ ਅਤੇ ਇਹ ਅੰਕੜਾ ਸਭ ਤੋਂ ਵੱਧ ਬਣਦਾ ਹੈ। ਭਾਰਤ ਦੇ ਵਿਦੇਸ਼ ਮੰਤਰਾਲੇ ਮੁਤਾਬਕ ਪੰਜਾਬ ਵਿੱਚ 1 ਜਨਵਰੀ 2014 ਤੋਂ 31 ਦਸੰਬਰ 2025 ਤੱਕ 98,89,000 ਪਾਸਪੋਰਟ ਜਾਰੀ ਕੀਤੇ ਗਏ। ਹਰਿਆਣਾ ਦਾ ਜ਼ਿਕਰ ਕੀਤਾ ਜਾਵੇ ਤਾਂ 11 ਸਾਲ ਦੇ ਸਮੇਂ ਦੌਰਾਨ 4.46 ਮਿਲੀਅਨ ਪਾਸਪੋਰਟ ਜਾਰੀ ਕੀਤੇ ਗਏ। Bureau report, Hamdard TV. ਅਗਲੀ ਖਬਰ Canada ਵਿੱਚ ਭਾਰਤੀ ਵਸੋਂ ਨੂੰ ਲੈ ਕੇ ਪੈਦਾ ਹੋਏ ਵਿਵਾਦ ਨਾਲ ਸੰਬੰਧਿਤ ਹੈ। Canada ਵਿੱਚ ਭਾਰਤੀ ਲੋਕਾਂ ਦੀ ਵਸੋਂ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ ਹੈ ਅਤੇ ਮਿਸਾਲ Brampton ਸ਼ਹਿਰ ਦੀ ਪੇਸ਼ ਕੀਤੀ ਜਾ ਰਹੀ ਹੈ, ਜਿੱਥੇ ਇੱਕ ਸਾਲ ਪਹਿਲਾਂ 8 ਲੱਖ ਦਾ ਅੰਕੜਾ ਪਾਰ ਹੋਇਆ, ਪਰ ਕੌਂਸਲਰ ਮਾਰਟਿਨ ਮਡੀਰੋਸ ਨੇ ਦਾਅਵਾ ਕੀਤਾ ਹੈ ਕਿ Brampton ਵਿੱਚ ਕਿਤੇ ਜ਼ਿਆਦਾ ਲੋਕ ਰਹਿ ਰਹੇ ਨੇ। ਮਾਰਟਿਨ ਵੱਲੋਂ ਆਪਣੇ ਤੌਰ ਤੇ ਕੋਈ ਅੰਕੜਾ ਪੇਸ਼ ਨਹੀਂ ਕੀਤਾ ਗਿਆ, ਪਰ ਮੇਅਰ ਪੈਟਰਿਕ ਬਰਾਊਨ ਵੀ ਅਤੀਤ ਵਿੱਚ ਆਖ ਚੁੱਕੇ ਨੇ ਕਿ 1 ਲੱਖ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਕਿਰਾਏ ਦੇ ਮਕਾਨਾਂ ਵਿੱਚ ਰਹਿੰਦੇ ਨੇ ਅਤੇ ਬਗੈਰ ਕੋਈ ਟੈਕਸ ਅਦਾ ਕੀਤਿਆਂ ਸਿਟੀ ਵੱਲੋਂ ਮੁਹੱਈਆ ਸੇਵਾਵਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਮਾਰਟਿਨ ਮਡੀਅਰੋਸ ਨੇ ਕੌਂਸਲ ਦੀ ਮੀਟਿੰਗ ਦੌਰਾਨ ਕਿਹਾ ਕਿ ਇੱਕ ਘਰ ਉੱਤੇ ਲੱਗਣ ਵਾਲਾ ਪ੍ਰਾਪਰਟੀ ਟੈਕਸ ਸਿਰਫ ਮਕਾਨ ਦੇ ਆਕਾਰ ਨਾਲ ਸੰਬੰਧਿਤ ਹੈ ਅਤੇ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਮਕਾਨ ਵਿੱਚ ਕਿੰਨੇ ਲੋਕ ਰਹਿ ਰਹੇ ਨੇ। ਉਹਨਾਂ ਅੱਗੇ ਕਿਹਾ ਕਿ ਇਹਨਾਂ ਚੀਜ਼ਾਂ ਵੱਲ ਸਿਟੀ ਕੌਂਸਲ ਕੋਈ ਧਿਆਨ ਨਹੀਂ ਦੇ ਰਹੀ ਅਤੇ ਘਟਾ ਕੇ ਦੱਸੀ ਜਾ ਰਹੀ ਆਬਾਦੀ Brampton ਦੇ ਇਨਫਰਾਸਟ੍ਰਕਚਰ ਉੱਤੇ ਮਾੜਾ ਅਸਰ ਪਾ ਰਹੀ ਹੈ। ਭਾਵੇਂ ਸ਼ਹਿਰ ਵਿੱਚ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਲਾਗੂ ਕੀਤਾ ਜਾ ਰਿਹਾ ਹੈ, ਪਰ ਇਸ ਦੇ ਬਾਵਜੂਦ Brampton ਵਿੱਚ ਚੁੱਪ ਚਪੀਤੇ ਰਹਿੰਦੇ ਲੋਕ ਸਿਟੀ ਕੌਂਸਲ ਦੀਆਂ ਮੀਟਿੰਗਾਂ ਦੌਰਾਨ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਮਾਰਟਿਨ ਮਡੀਓਰੋਸ ਤੋਂ ਇਲਾਵਾ ਸਿਟੀ ਦੇ ਕਈ ਹੋਰ ਅਧਿਕਾਰੀਆਂ ਦਾ ਵੀ ਮੰਨਣਾ ਹੈ ਕਿ ਇੱਕ ਘਰ ਵਿੱਚ ਹੱਦ ਤੋਂ ਜ਼ਿਆਦਾ ਲੋਕ ਰਹਿੰਦੇ ਨੇ। ਦੂਜੇ ਪਾਸੇ ਪੀਲ ਰੀਜਨਲ ਕੌਂਸਲ ਅੱਗੇ ਪੇਸ਼ ਦਸਤਾਵੇਜ਼ਾਂ ਵਿੱਚ ਦਲੀਲ ਦਿੱਤੀ ਗਈ ਹੈ ਕਿ Brampton, ਮਿਸੀਸਾਗਾ ਅਤੇ ਕੈਲੇਡਨ ਵਿੱਚ 100 ਤੋਂ ਵੱਧ ਗੈਰ ਮੁਨਾਫੇ ਵਾਲੀਆਂ ਜਥੇਬੰਦੀਆਂ ਨੂੰ ਬਣਦੀ ਆਰਥਿਕ ਸਹਾਇਤਾ ਨਹੀਂ ਮਿਲ ਰਹੀ। Brampton 2025 ਦੌਰਾਨ ਆਬਾਦੀ ਦੇ ਮਾਮਲੇ ਵਿੱਚ ਮਿਸੀਸਾਗਾ ਨੂੰ ਪਿੱਛੇ ਛੱਡ ਗਿਆ ਅਤੇ Canada ਦੇ 7ਵੇਂ ਸਭ ਤੋਂ ਵੱਡੇ ਸ਼ਹਿਰ ਦਾ ਦਰਜਾ ਹਾਸਲ ਕੀਤਾ। ਦੱਸ ਦਈਏ ਕਿ ਆਉਂਦੇ 25 ਸਾਲ ਦੌਰਾਨ Canada ਦੀ ਵਸੋਂ ਵਿੱਚ 1.2% ਵਾਧਾ ਹੋਣ ਦੀ ਪੇਸ਼ੀਨਗੋਈ ਕੀਤੀ ਗਈ ਹੈ। ਓਨਟਾਰੀਓ ਅਤੇ ਕਿਊਬੈਕ ਮੁਲਕ ਦੇ ਸਭ ਤੋਂ ਵੱਧ ਵਸੋਂ ਵਾਲੇ ਸੂਬੇ ਬਣੇ ਰਹਿਣਗੇ, ਪਰ ਕਿਊਬੈਕ ਦੀ ਆਬਾਦੀ ਵਿੱਚ ਕਮੀ ਆ ਸਕਦੀ ਹੈ। ਦੂਜੇ ਪਾਸੇ ਐਲਬਰਟਾ ਦੀ ਆਬਾਦੀ 25 ਸਾਲ ਦੇ ਅੰਦਰ 72,20,000 ਤੱਕ ਪੁੱਜਣ ਦਾ ਅੰਦਾਜ਼ਾ ਲਾਇਆ ਜਾ ਰਿਹਾ ਹੈ। 2022-23 ਵਿੱਚ Canada ਦੀ ਵਸੋਂ ਤੇਜ਼ੀ ਨਾਲ ਵਧੀ, ਪਰ ਇਹ ਵਾਧਾ ਮੁੜ ਹੇਠਾਂ ਵੱਲ ਆਉਂਦਾ ਨਜ਼ਰ ਆ ਰਿਹਾ ਹੈ। Bureau report, Hamdard TV. ਅਗਲੀ ਖਬਰ Canada ਵਿੱਚ ਗ੍ਰਿਫਤਾਰ ਤਿੰਨ ਭਾਰਤੀ ਸ਼ਰਾਬ ਚੋਰਾਂ ਨਾਲ ਸੰਬੰਧਿਤ ਹੈ। Canada ਦੇ ਸਟੋਰ ਤੋਂ ਹਜ਼ਾਰਾਂ ਡਾਲਰ ਦੀ ਸ਼ਰਾਬ ਲੁੱਟਣ ਦੇ ਮਾਮਲੇ ਵਿੱਚ ਤਿੰਨ ਭਾਰਤੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਸ਼ਨਾਖਤ 26 ਸਾਲ ਦੇ ਅੰਕਿਤ, 29 ਸਾਲ ਦੇ ਇਕਲਵਦੀਪ ਸਿੰਘ ਅਤੇ 27 ਸਾਲ ਦੇ ਸਿਮਰਨਜੀਤ ਸਿੰਘ ਵਜੋਂ ਕੀਤੀ ਗਈ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਬੀਤੇ ਸੋਮਵਾਰ ਨੂੰ ਔਰੇਂਜਵਿਲ ਦੇ ਸੈਂਟੇਨੀਅਲ ਰੋਡ ਨੇੜੇ ਰਿਡਲ ਰੋਡ ਤੇ ਇੱਕ ਲੁੱਟ ਦੀ ਵਾਰਦਾਤ ਬਾਰੇ ਇਤਲਾਹ ਮਿਲੀ। ਪੁਲਿਸ ਮੁਤਾਬਕ ਤਿੰਨ ਸ਼ੱਕੀ ਸਟੋਰ ਵਿੱਚ ਦਾਖਲ ਹੋਏ ਅਤੇ ਬਗੈਰ ਅਦਾਇਗੀ ਕੀਤਿਆਂ ਹਜ਼ਾਰਾਂ ਡਾਲਰ ਦੀ ਸ਼ਰਾਬ ਲੈ ਕੇ ਫਰਾਰ ਹੋ ਗਏ। ਵਾਰਦਾਤ ਸ਼ਾਮ 4:15 ਵਜੇ ਵਾਪਰੀ ਅਤੇ 5 ਵੱਜਣ ਤੋਂ ਕੁਝ ਮਿੰਟ ਪਹਿਲਾਂ ਸ਼ੱਕੀਆਂ ਦੀ ਗੱਡੀ ਬਾਰੇ ਪਤਾ ਲੱਗ ਗਿਆ, ਜਿਸ ਨੇ ਕੈਲੇਡਨ ਵਿਖੇ ਹਾਰਟ ਲੇਕ ਰੋਡ ਨੇੜੇ ਇੱਕ ਗੱਡੀ ਨੂੰ ਟੱਕਰ ਮਾਰ ਦਿੱਤੀ। ਹਾਦਸੇ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਅਤੇ ਤਿੰਨੋਂ ਸ਼ੱਕੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਿੰਨੋਂ ਜਣੇ Brampton ਦੇ ਵਸਨੀਕ ਦੱਸੇ ਜਾ ਰਹੇ ਨੇ ਅਤੇ $5000 ਤੋਂ ਘੱਟ ਮੁੱਲ ਦੀ ਚੋਰੀ ਸਣੇ ਕਈ ਦੋਸ਼ ਆਇਦ ਕਰ ਦਿੱਤੇ ਗਏ। ਓਨਟਾਰੀਓ ਕੋਰਟ ਆਫ ਜਸਟਿਸ ਵਿੱਚ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣ ਤੱਕ ਸ਼ੱਕੀਆਂ ਨੂੰ ਪੁਲਿਸ ਹਿਰਾਸਤ ਵਿੱਚ ਰੱਖਿਆ ਗਿਆ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਲੁੱਟ ਦੀ ਇਸ ਵਾਰਦਾਤ ਬਾਰੇ ਕੋਈ ਜਾਣਕਾਰੀ ਮੌਜੂਦ ਹੈ ਤਾਂ 1888 310 1122 ਤੇ ਸੰਪਰਕ ਕੀਤਾ ਜਾਵੇ। ਪਛਾਣ ਗੁਪਤ ਰੱਖਣ ਲਈ ਕ੍ਰਾਈਮ ਸਟਾਪਰਜ਼ ਨਾਲ 1800 222 8477 ਤੇ ਕਾਲ ਕੀਤੀ ਜਾ ਸਕਦੀ ਹੈ।
ਵਡਮੁੱਲੀ ਜਾਣਕਾਰੀ ਦੇਣ ਵਾਲੇ ਨੂੰ $2000 ਦਾ ਇਨਾਮ ਵੀ ਮਿਲ ਸਕਦਾ ਹੈ। ਦੱਸ ਦਈਏ ਕਿ Canada ਵਿੱਚ ਸ਼ਰਾਬ ਦੇ ਠੇਕੇ ਲੁੱਟਣ ਦੀਆਂ ਵਾਰਦਾਤਾਂ ਆਮ ਗੱਲ ਹੈ ਅਤੇ ਹਾਲਟਨ ਰੀਜਨਲ ਪੁਲਿਸ ਨੇ ਕੁਝ ਹਫ਼ਤੇ ਪਹਿਲਾਂ 13 ਲੱਖ ਡਾਲਰ ਮੁੱਲ ਦੀ ਸ਼ਰਾਬ ਚੋਰੀ ਕਰਨ ਵਾਲੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਗ੍ਰਿਫਤਾਰ ਕੀਤੇ ਤਿੰਨ ਜਣਿਆਂ ਵਿੱਚ 56 ਸਾਲ ਦੀ ਇੱਕ ਔਰਤ ਵੀ ਸ਼ਾਮਲ ਸੀ। ਇਸੇ ਤਰ੍ਹਾਂ ਪਰਥ ਕਾਉਂਟੀ ਦੀ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਵੱਲੋਂ ਤਿੰਨ ਸ਼ੱਕੀਆਂ ਦੀਆਂ ਤਸਵੀਰਾਂ ਜਾਰੀ ਕਰਦਿਆਂ ਸ਼ਰਾਬ ਦੀਆਂ ਬੋਤਲਾਂ ਲੁੱਟਣ ਵਾਲਿਆਂ ਦਾ ਜ਼ਿਕਰ ਕੀਤਾ ਗਿਆ। Bureau report, Hamdard TV. ਅਗਲੀ ਖਬਰ ਆਸਟ੍ਰੇਲੀਆ ਵਿੱਚ ਦੋ ਭਾਰਤੀ ਨੌਜਵਾਨਾਂ ਦੇ ਡੁੱਬਣ ਨਾਲ ਸੰਬੰਧਿਤ ਹੈ। ਆਸਟ੍ਰੇਲੀਆ ਵਿੱਚ ਪਰਿਵਾਰ ਸਣੇ ਛੁੱਟੀਆਂ ਮਨਾ ਰਹੇ ਦੋ ਭਾਰਤੀ ਨੌਜਵਾਨ ਦਰਿਆ ਦੇ ਤੇਜ਼ ਪਾਣੀ ਵਿੱਚ ਰੁੜ੍ਹ ਗਏ। ਨੌਜਵਾਨਾਂ ਦੀ ਸ਼ਨਾਖਤ 31 ਸਾਲ ਦੇ ਸਚਿਨ ਖਿੱਲਣ ਅਤੇ 32 ਸਾਲ ਦੇ ਸਾਹਿਲ ਬੱਤਰਾ ਵਜੋਂ ਕੀਤੀ ਗਈ ਹੈ, ਜੋ ਸਿਡਨੀ ਵਿਖੇ ਰਹਿੰਦੇ ਸਨ ਪਰ ਪਿਛਲੇ ਦਿਨੀਂ ਛੁੱਟੀਆਂ ਮਨਾਉਣ ਗਲੈਨੀਫਰ ਕਸਬੇ ਵਿੱਚ ਪੁੱਜੇ। ਸਾਹਿਲ ਬੱਤਰਾ ਦੇ ਰਿਸ਼ਤੇਦਾਰ ਸੁਮਿਤ ਸਿੰਧੂ ਨੇ ਦੱਸਿਆ ਕਿ ਦੋਹਾਂ ਪਰਿਵਾਰਾਂ ਨਾਲ ਸੰਬੰਧਿਤ ਮੈਂਬਰ ਨੈਵਰ ਨੈਵਰ ਨਦੀ ਦੇ ਕੰਢੇ ਪੈਦਲ ਜਾ ਰਹੇ ਸਨ ਅਤੇ ਗਰਮੀ ਬਹੁਤ ਜ਼ਿਆਦਾ ਸੀ। ਦੋਹਾਂ ਨੇ ਨਦੀ ਵਿੱਚ ਨਹਾਉਣ ਦਾ ਫੈਸਲਾ ਕੀਤਾ, ਜੋ ਬੱਜਰ ਗਲਤੀ ਸਾਬਤ ਹੋਇਆ। ਸਚਿਨ ਦੀ ਮੰਗੇਤਰ ਅਤੇ ਇੱਕ ਹੋਰ ਸ਼ਖਸ ਨੇ ਦੋਹਾਂ ਨੂੰ ਬਚਾਉਣ ਲਈ ਪਾਣੀ ਵਿੱਚ ਛਾਲਾਂ ਮਾਰ ਦਿੱਤੀਆਂ, ਪਰ ਸਫਲ ਨਾ ਹੋ ਸਕੇ। ਸਭ ਕੁਝ ਇੰਨਾ ਜਲਦੀ ਵਾਪਰਿਆ ਕਿ ਸਾਹਿਲ ਬੱਤਰਾ ਦੀ ਪਤਨੀ ਦੀ ਤਬੀਅਤ ਵਿਗੜ ਗਈ ਅਤੇ ਹਸਪਤਾਲ ਦਾਖਲ ਕਰਵਾਉਣਾ ਪਿਆ। ਇੱਥੇ ਦੱਸਣਾ ਬਣਦਾ ਹੈ ਕਿ ਦੋਵੇਂ ਜਣੇ 2019 ਤੋਂ 2022 ਦਰਮਿਆਨ ਆਸਟ੍ਰੇਲੀਆ ਪੁੱਜੇ ਅਤੇ ਗੂੜ੍ਹੀ ਦੋਸਤੀ ਹੋ ਗਈ। ਸਚਿਨ ਦੀ ਭੈਣ ਅਨੁਰਾਧਾ ਖਿੱਲਣ ਨੇ ਦੱਸਿਆ ਕਿ ਉਸ ਦਾ ਭਰਾ ਸਿਡਨੀ ਦੇ ਨੋਵਾ ਇੰਸਟੀਚਿਊਟ ਆਫ ਟੈਕਨੋਲੋਜੀ ਵਿੱਚ ਕਾਰਪੈਂਟਰੀ ਟੀਚਰ ਸੀ, ਜਦਕਿ ਸਾਹਿਲ ਬੱਤਰਾ IT professional ਵਜੋਂ ਸੇਵਾਵਾਂ ਨਿਭਾ ਰਿਹਾ ਸੀ। Bureau report, Hamdard TV. Sat Sri Akal.